ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਭਰੀਆਂ ਈਮੇਲ ਆਉਣੀਆਂ ਅਤੇ ਇਸ ਤੋਂ ਬਾਅਦ ਕਾਰਵਾਈ ਦੇ ਰੂਪ ਦੇ ਵਿੱਚ ਭਾਰਤੀ ਸਰਕਾਰ ਦੁਆਰਾ ਇੰਡੀਅਨ ਆਰਮੀ ਜਾਂ ਫਿਰ ਸੀ ਆਰ ਐਫ ਦੇ ਜਵਾਨ ਜਿਹੜੇ ਆ ਤਾਇਨਾਤ ਕਰ ਦੇਣੇ, ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਲੱਗ ਰਹੀ ਹੈ।
ਦਰਬਾਰ ਸਾਹਿਬ 'ਤੇ ਹਮਲੇ ਦੀਆਂ ਧਮਕੀ ਭਰੀਆਂ ਈਮੇਲਾਂ ਆਉਣੀਆਂ ਤੇ ਬਾਅਦ ਵਿੱਚ ਭਾਰਤ ਸਰਕਾਰ ਵੱਲੋਂ ਆਰਮੀ ਦਾ ਪਹਿਰਾ ਉੱਥੇ ਲਗਾਉਣਾ ਵੱਡੀ ਸਾਜ਼ਿਸ਼ ਲੱਗਦੀ ਆ ਭਾਰਤੀ ਏਜੰਸੀਆਂ ਲੱਗਦੀ ਆ। ਕਿਉਂਕਿ ਪਹਿਲਾਂ ਵੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਤੇ ਜਾਗਰੂਕ ਪੰਜਾਬ ਦੇ ਦੇ ਰਹੇ ਹਨਾ, ਉਹਦੇ ਪ੍ਰਤੀ ਜ਼ਿਆਦਾ ਜਾਗਰੂਕ ਤੇ
ਸਾਜ਼ਿਸ਼ ਲੱਗ ਰਹੀ ਨਹੀਂ, ਸ਼ਰੇਆਮ ਸਾਜ਼ਿਸ਼ ਹੀ ਹੈ, ਕਿਉਂਕਿ ਲਗਾਇਆ ਕਿਹਨੂੰ ਜਾ ਰਿਹਾ ਹੈ ਰਾਖੀ ਤੇ? ਜੇ ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਆ, ਜਿਹੜੇ ਸਿੱਖ ਧਰਮ ਨੂੰ ਬਿਲੋਂਗ ਹੀ ਨਹੀਂ ਕਰਦੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸਿੱਖੀ ਕੀ ਆ ਜਾਂ ਇਹ ਜਿਹੜਾ ਸਾਡੇ ਲਈ ਦਰਬਾਰ ਸਾਹਿਬ ਜਿਹੜਾ ਹੈ ਉਹ ਕੀ ਹੈਗਾ ਆ।
ਦੇਖੀ ਜਾ ਰਹੀ ਕਿ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਪਰ ਇੱਥੇ ਆਰਮੀ ਇਕੱਠੇ ਹੁੰਦੇ ਆ।
ਜੇ ਲਗਾਉਣਾ ਏ ਤਾਂ ਸਿੱਖ ਰੈਜੀਮੈਂਟ ਵੀ ਆ ਸਕਦੀ ਸੀ।
ਪੰਦਰਾਂ ਅਗਸਤ ਆਉਣ ਵਾਲੀ ਹੈ ਨਾ, ਤੇ ਪੰਦਰਾਂ ਅਗਸਤ ਤੱਕ ਜਿਹੜੀ ਆ ਉਹ ਸਾਰੇ ਮਨਾਇਆ ਜਾਣਾ ਵਾ, ਪਰ ਪੰਜਾਬ ਦੇ ਜਿਹੜਾ ਪੰਦਰਾਂ ਅਗਸਤ ਪੰਜਾਬ ਦੀ ਵੰਡ ਉਹ ਪੰਜਾਬ ਬਣਾਇਆ ਗਿਆ ਤੇ ਉਸ ਤੋਂ ਬਾਅਦ ਭਾਰਤ ਜਿਹੜਾ ਪੰਜਾਬ ਪੰਜਾਬ ਵੰਡ ਜਿਹੜੀ ਲਗਾਤਾਰ ਚਾਲੂ ਰਹੀ, ਲਗਾਤਾਰ ਹੀ ਵੰਡ ਹੁੰਦੀ ਰਹੀ ਤੇ ਇੱਕ ਦਾ ਮੁੱਦਾ ਜਿਹੜਾ ਪੰਜਾਬ ਦਾ ਜਿਹੜਾ ਰਹਿ ਗਿਆ।
ਅਵਲ ਤੇ ਸਿੱਖ ਧਰਮ ਦੇ ਲੋਕਾਂ ਨੂੰ ਹੁਣ ਭਾਰਤੀ ਸਰਕਾਰ ਤੇ ਯਕੀਨ ਹੀ ਨਹੀਂ ਰਿਹਾ, ਕਿਉਂਕਿ ਇਹਨਾਂ ਨੇ ਆਪਣੀ ਜਿਹੜੀ ਔਕਾਤ ਆ ਉਹ ਪਹਿਲਾਂ ਹੀ ਦਿਖਾ ਦਿੱਤੀ ਹੈ ਨਾ। ਉੱਨੀ ਸੌ ਚੁਰਾਸੀ ਦੇ ਵਿੱਚ ਇਹੋ ਫੌਜਾਂ ਸੀਗੀਆਂ ਹਿੰਦੁਸਤਾਨ ਸਰਕਾਰ ਦੀਆਂ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਤੇ, ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ। ਅਤੇ ਕਿੱਦਾਂ ਆਸ ਕਰਨ ਸਿੱਖ ਕਮਿਊਨਿਟੀ, ਕਿਵੇਂ ਆਸ ਕਰ ਸਕਦੀ ਹੈ ਇਹਨਾਂ ਤੋਂ?
ਤੇ ਇਹ ਸਾਰੀਆਂ ਇਹ ਸਾਰੇ ਜਿਹੜੇ ਆ ਇਹ ਜਿਹੜਾ ਇਲਾਕੇ ਨਾਲ
ਹਿੰਦੁਸਤਾਨ ਦੀ ਸਰਕਾਰ ਤੇ ਹਿੰਦੁਸਤਾਨ ਦੇ ਇਸ ਸਰਕਾਰੀ ਸੁਰੱਖਿਆ ਏਜੰਸੀਆਂ ਦੇ ਕੋਲੋਂ ਕਿੱਦਾਂ ਸੁਰੱਖਿਆ ਦੀ ਆਸ ਕਰ ਸਕਦੇ ਹਾਂ ਅਸੀਂ?
ਸੋ ਉਹਦੇ ਨਾਲ ਇਹ ਇੰਨਾ ਜਿਹੜਾ ਹੈ ਉਹ ਭਟਕ ਜਾਵੇ, ਇਸ ਕਰਕੇ ਇਹ ਜਿਹੜੀਆਂ ਈਮੇਲਾਂ ਆਉਣੀਆਂ ਸ਼ੁਰੂ ਹੋਈਆਂ।
ਨਹੀਂ ਹੋ ਸਕਦੀ, ਬਿਲਕੁਲ ਨਹੀਂ ਹੋ ਸਕਦੀ। ਇਹ ਇੱਕ ਸਾਜ਼ਿਸ਼ ਲੱਗ ਰਹੀ ਹੈ, ਕਿਉਂਕਿ ਪੰਦਰਾਂ ਅਗਸਤ ਆ ਰਹੀ ਹੈ, ਜਿੱਥੇ ਸਾਰੇ ਦੇਸ਼ ਨੇ, ਹਿੰਦੁਸਤਾਨ ਨੇ ਆਜ਼ਾਦੀ ਦੀਆਂ ਖੁਸ਼ੀਆਂ ਮਨਾਉਣੀਆਂ ਆ।
ਵਾ ਕਿ ਇਹ ਈਮੇਲਾਂ ਜਿਹੜੇ ਇਨਸਾਨ ਕੱਢ ਰਹੇ ਸੀ, ਇਹਨਾਂ ਦੇ ਖਿਲਾਫ ਕਿਸੇ ਲੋਕਲ ਮੀਡੀਆ ਨੇ ਕੁਛ ਨਹੀਂ ਬੋਲਿਆ, ਕੋਈ ਉੱਪਰਲਾ ਜਿਹੜਾ ਨੇਤਾ ਕੋਈ ਲੈਵਲ ਦਾ ਨੇਤਾ ਜਿਹੜਾ ਵਾ ਉਹਨਾਂ ਨੇ ਕੋਈ ਆਵਾਜ਼ ਨਹੀਂ ਚੁੱਕੀ।
ਸਾਨੂੰ ਵੀ ਖੁਸ਼ੀ ਆ, ਚਲੋ ਹਿੰਦੁਸਤਾਨ ਆਜ਼ਾਦ ਹੋ ਗਿਆ ਅੰਗਰੇਜ਼ਾਂ ਤੋਂ, ਪਰ ਨੁਕਸਾਨ ਕਿਹਦਾ ਹੋਇਆ? ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ।
ਸਿਰਫ ਪੰਜਾਬ ਦੀ ਜਿਹੜੀ ਪੁਲਿਸ ਵਾ ਉਹ ਆਪਣਾ ਕੰਮ ਕਰ ਰਹੀ ਆ।
ਉਸ ਤੋਂ ਬਾਅਦ ਲਗਾਤਾਰ ਪੰਜਾਬ ਜਿਹੜਾ ਸੀ, ਇੰਡੀਅਨ ਪੰਜਾਬ, ਉਹ ਵੰਡਦਾ ਹੀ ਰਿਹਾ ਤੇ ਪੰਜਾਬ ਨੂੰ ਜਿਹੜੀ ਆ ਹਰ ਵਾਰ ਜਿਹੜੀ ਆਪਣੀ ਇਹ ਇਹਨਾਂ ਦੀ ਵਧੀਕੀਆਂ ਦਾ ਜਿਹੜਾ ਸ਼ਿਕਾਰ ਹੋਣਾ ਪਿਆ ਆ।
ਉਹ ਵੀ ਬੰਦਾ ਉਹਨਾਂ ਨੇ ਕੀਤਾ ਕਿ ਉਹ ਬੰਦੇ ਨੂੰ ਕਿ ਉਹ ਕੌਣ ਹੈਗਾ ਹੈ, ਕਿੱਦਾਂ ਹੈਗਾ ਆ, ਤੇ ਕੋਈ ਇਹਦੇ 'ਤੇ ਚੰਗੀ ਤਰ੍ਹਾਂ ਕਾਰਵਾਈ ਨਹੀਂ ਹੋ ਰਹੀ। ਤੇ ਜਿਹੜਾ ਵੀ ਬੰਦਾ ਹਮਲੇ ਦੀਆਂ ਧਮਕੀਆਂ ਦੇ ਰਿਹਾ ਵਾ, ਉਹ ਭਾਰਤ ਬਹੁਤ ਹੀ ਘਿਨਾਉਣਾ ਜਿਹੜਾ
ਤੇ ਹੁਣ ਫਿਰ ਇਹੋ ਹੀ ਆ ਵੀ ਪੰਦਰਾਂ ਅਗਸਤ ਆਉਣ ਵਾਲੀ ਆ। ਜੂਨ ਦੇ ਮਹੀਨੇ ਤੋਂ ਲੈ ਕੇ ਹੁਣ ਤੱਕ ਜਿਹੜਾ ਸੋਸ਼ਲ ਮੀਡੀਆ ਇਸ ਵਾਰ ਬਹੁਤ ਵਧੀਆ ਰਿਹਾ ਤੇ ਸਾਰਿਆਂ ਲੋਕਾਂ ਨੇ ਬੜਾ ਆਪੋ ਆਪਣਾ ਯੋਗਦਾਨ ਪਾਇਆ ਹੈ ਨਾ, ਬਾਹਰ ਕੱਢ ਕੇ ਲਿਆਂਦਾ, ਉਹਨਾਂ ਲੋਕਾਂ ਦੀ ਆਵਾਜ਼ ਦੁਨੀਆ ਤੱਕ ਪਹੁੰਚਾਈ ਜਿਨ੍ਹਾਂ ਨਾਲ ਗਲਤ ਹੋਇਆ ਸੀ, ਜਿਨ੍ਹਾਂ ਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਸਕਦਾ ਵਾ, ਪਰ ਫਿਰ ਵੀ ਜੇ ਇਹੋ ਹੀ ਕੋਈ ਸਹੀ ਇਨਸਾਨ ਹੋਰ ਕੋਈ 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 ਹੋਰ ਦਾ ਜਿਹੜਾ ਹੁੰਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕੀ ਕੁਛ ਹੋਣਾ ਸੀ।
ਤੇ ਇਹ ਜਿਹੜੀ ਮੂਵਮੈਂਟ ਆ ਉਹ ਵੱਧ ਰਹੀ ਆ ਹੈ ਨਾ।
ਪਰ ਇਹ ਸਿੱਖਾਂ ਦੇ ਨਾਲ ਜਿਹੜਾ ਕੰਮ ਹੋਇਆ ਇਸ ਵਾਰ ਪੰਦਰਾਂ ਅਗਸਤ ਨੂੰ, ਤੇ ਦਰਬਾਰ ਸਾਹਿਬ 'ਤੇ ਜਿਹੜਾ ਹਮਲਾ ਆ, ਹਮਲੇ ਦੇ ਮਾਮਲੇ ਦੇ ਨਾਲ ਜਿਹੜਾ ਕੀਤੀ ਆ, ਤਾਂ ਕਿ ਲੋਕ ਜਿਹੜੇ ਸਿੱਖ ਜਿਹੜੇ ਆ ਆਪਣੇ ਹਨਾ, ਉਹ ਤੇ ਫਿਰ ਜਿਹੜੀਆਂ ਸਰਕਾਰਾਂ ਨੇ ਜਿਹੜੀਆਂ ਪਹਿਲੇ ਵਾਲੀ ਫੌਜਾਂ ਨੂੰ ਜਾਗਰੂਕ ਕੀਤਾ ਭਾਰਤ ਸਰਕਾਰ ਤੇ ਭਾਰਤੀ ਫੌਜਾਂ ਨੇ
ਆਪਣੇ ਜਿਹੜੇ ਆ ਸਾਰੀ ਸਿੱਖ ਕਮਿਊਨਿਟੀ ਆਪਣਾ ਹੱਕ ਮੰਗ ਰਹੀ ਆ, ਇਨਸਾਫ ਮੰਗ ਰਹੀ ਆ ਤੇ ਆਪਾਂ ਉਹਨਾਂ ਨੂੰ ਲੋਕਾਂ ਨੂੰ ਅਹਿਸਾਸ ਹੋ ਰਿਹਾ ਵੀ ਅਸੀਂ ਗੁਲਾਮ ਆ ਹੈ ਨਾ। ਤੇ ਹੁਣ ਇਕੱਠ ਜਿਹੜਾ ਵਾ ਆਏ ਦਿਨ ਹੁੰਦਾ ਆ ਅਕਾਲ ਤਖਤ ਸਾਹਿਬ ਤੇ, ਤੇ ਸਰਕਾਰ ਨਹੀਂ ਚਾਹੁੰਦੀ ਵੀ ਸਿੱਖ ਕਮਿਊਨਿਟੀ ਇਕੱਠੀ ਹੋ ਜੇ, ਤੇ ਇਹ ਇੱਕ ਡਰ ਦਾ ਮਾਹੌਲ ਬਣਾਇਆ ਜਾ ਰਿਹਾ ਤਾਂ ਕਿ ਲੋਕ ਇਕੱਠੇ ਨਾ ਹੋਣ। ਤੇ ਜੇ ਬਾਈ ਚਾਂਸ ਲੋਕ ਇਕੱਠੇ ਹੁੰਦੇ ਆ, ਕੋਈ ਗੱਲ ਕਰਦੇ ਆ, ਤਾਂ ਇਹ ਫਿਰ ਆਪਣੇ ਵਾਲੀਆਂ ਜਿਹੜੀਆਂ ਪਹਿਲੀਆਂ ਜਿਹੜੀਆਂ ਗੰਦੀਆਂ ਨੀਤੀਆਂ ਜਿਹੜੀਆਂ ਪਹਿਲੀਆਂ ਅਪਣਾਉਂਦੇ ਸੀ, ਦੁਬਾਰਾ ਉਹ ਕਰ ਸਕਣ ਹੈ ਨਾ।
ਤਾਂ ਕਿ ਉਹਨਾਂ ਦੀ ਸਰਕਾਰ ਸਰਕਾਰੀ ਸੁਰੱਖਿਆ ਏਜੰਸੀਆਂ ਫੌਜਾਂ ਬਿਲਕੁਲ ਯਕੀਨ
ਜੇ ਕੋਈ ਇਹੋ ਜਿਹਾ ਇਹਨਾਂ ਨੇ ਬੰਦਾ ਫੜਿਆ ਸੀ ਤੇ ਉਹਨੂੰ ਕਿਉਂ ਨਹੀਂ ਉਹਨੂੰ ਇਹ ਇਹ ਜਾਂ ਤੇ ਉਹਨੂੰ ਸਿੱਖ ਸੰਗਤਾਂ ਦੇ ਹਵਾਲੇ ਕਰ ਦੇਣ ਜਾਂ ਫਿਰ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਉਹ ਅੱਗੇ ਆਉਣ।
ਤੇ ਜੋ ਵੀ ਹੋਇਆ ਕਰਕੇ ਆਪਾਂ ਨਹੀਂ ਚਾਹੁੰਦੇ ਤੇ ਭਾਰਤ ਫੌਜਾਂ ਜੇ ਤੁਹਾਡਾ ਦਰਬਾਰ ਸਾਹਿਬ ਸੁਰੱਖਿਆ ਨਹੀਂ ਆ, ਲੱਗੇ ਉੱਚੇ ਪੱਧਰ 'ਤੇ ਕੋਲ ਜਾ ਸਕਦਾ ਹੈ, ਆਪਣੇ
ਕਿਉਂਕਿ ਦਰਬਾਰ ਸਾਹਿਬ ਜਿਹੜੀ ਸਿੱਖਾਂ ਦੀ ਧਰੋਹਰ ਹੈ, ਸਾਡਾ ਜਿਹੜਾ ਸਭ ਤੋਂ ਅਹਿਮ ਜਿਹੜਾ ਧਾਰਮਿਕ ਸਥਾਨ ਹੈਗਾ ਆ। ਅਤੇ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਆਉਣ, ਸ਼੍ਰੋਮਣੀ ਕਮੇਟੀ ਆਪਣੀਆਂ ਮਸ਼ੀਨਾਂ ਵਗੈਰਾ ਲਾਵੇ ਚੈਕਿੰਗ ਵਾਲੀਆਂ, ਅਤੇ ਜੇ ਗੌਰਮੈਂਟ ਨੇ ਸਹਾਇਤਾ ਦੇਣੀ ਹੈ ਤਾਂ ਉਹ ਆਪਣੀ ਸਹਾਇਤਾ ਦੇ ਸਕਦੀ ਹੈ, ਸਾਨੂੰ ਹਥਿਆਰ ਦੇਣ, ਹੈ ਨਾ, ਤਾਂ ਕਿ ਜੇ ਕੋਈ ਵੀ ਕੱਲ੍ਹ ਨੂੰ ਹੁੰਦਾ ਆ, ਸਾਨੂੰ
ਉੱਥੇ ਆਪਣੇ ਜਥੇਬੰਦੀਆਂ ਲਗਾਉਣ ਤਾਂ ਕਿ ਸਾਰਾ ਤੇ ਆਪਣੀ ਸੁਰੱਖਿਆ ਸਰਕਾਰ ਤੇ ਆਉਣ ਤੇ ਆਪਣੇ ਪੰਜਾਬ ਸਰਕਾਰ ਨੂੰ ਜੋ ਸਿੱਖ ਕਮਿਊਨਿਟੀ ਨੂੰ ਕਰਨਾ ਚਾਹੁੰਦੀ ਹੈ, ਉਹਨਾਂ ਦੀਆਂ ਮਸ਼ੀਨਾਂ ਜਿਹੜੀਆਂ ਲਗਾਉਣ।
ਸਾਨੂੰ ਲੱਗਦਾ ਵੀ ਸਾਡੇ 'ਤੇ ਕੋਈ ਖਤਰਾ ਆ, ਅਤੇ ਅਸੀਂ ਸਾਡੇ ਵਿੱਚ ਵੀ ਇੰਨੀ ਕੈਪੇਬਿਲਿਟੀ ਹੈਗੀ, ਸਾਡੇ ਨਿਹੰਗ ਸਿੰਘਾਂ ਦੇ ਵਿੱਚ ਵੀ ਉਹ ਆਪਣੀ ਜਿਹੜੀ ਆ ਆਪਣੀ ਸੁਰੱਖਿਆ ਖੁਦ ਕਰ ਸਕਦੇ।
ਬਾਕੀ ਹਿੰਦੁਸਤਾਨੀ ਸਰਕਾਰੀ ਸੁਰੱਖਿਆ ਏਜੰਸੀਆਂ ਨਾ ਦੇ ਸਾਜਿਸ਼ ਇਹ ਸਾਡੇ
ਬਾਕੀ ਹਿੰਦੁਸਤਾਨ ਦੇ ਕੋਲੋਂ ਅਤੇ ਹਿੰਦੁਸਤਾਨ ਦੀ ਸਰਕਾਰ ਦੇ ਕੋਲੋਂ ਸਿੱਖ ਕਮਿਊਨਿਟੀ ਨੂੰ ਕੋਈ ਆਸ ਨਹੀਂ ਹੈਗੀ ਕਿ ਇਹ ਸਾਡੀ ਸੁਰੱਖਿਆ ਕਰਨਗੇ।
ਹੋਰ ਕਰ ਸਕਦੇ ਆ, ਉਹਦਾ ਨੁਕਸਾਨ ਕਰ ਸਕਦੇ ਆ, ਨਾ ਕਿ ਵਧੀਆ ਕਰ ਸਕਦੇ।